ਮੰਨਦੀ ਹੈ। ਯਾਦ ਰੱਖਿਓ, ਗੁਰਬਾਣੀ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਜਦੋਂ ਆਪਣੀ ਵਿਚਾਰਧਾਰਾ ਦਰਜ ਕੀਤੀ ਹੈ ਜਾਂ ਭਗਤੀ ਲਹਿਰ ਦੇ ਵਿੱਚ ਭਗਤ ਸਾਹਿਬਾਨ ਦੀ ਬਾਣੀ ਨੂੰ ਪੜ੍ਹਦੇ ਹਾਂ, ਸਭ ਤੋਂ ਪੁਰਾਤਨ ਸਨਾਤਨ ਧਰਮ ਸੀ। ਉਸ ਧਰਮ ਦੇ ਅਕੋਰਡਿੰਗ ਜੋ ਉਹ ਮਨੌਤਾਂ ਮੰਨਦੇ ਸਨ। ਇਹ ਗੱਲ ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੇਕਰ ਆਪਣੇ ਪ੍ਰਚਾਰਕ ਦੌਰਿਆਂ ਦੇ ਦੌਰਾਨ ਜੇਕਰ ਜਾਂਦੇ ਨੇ, ਉਹਨਾਂ ਸਥਾਨਾਂ ਦੇ ਉੱਤੇ ਜਾਂਦੇ ਨੇ ਜਿੱਥੇ ਲੋਕ ਆਲਰੇਡੀ ਧਰਮ ਦਾ ਕਰਮ ਕਰ ਰਹੇ ਨੇ, ਭਾਵੇਂ ਉਹ ਹਰਿਦੁਆਰ ਹੋਏ, ਭਾਵੇਂ ਉਹ ਮੱਕਾ ਮਦੀਨਾ ਕਿਉਂ ਨਾ ਹੋਏ, ਅਦਰ ਇਜ਼ਮ ਅਸਥਾਨ ਦੇ ਉੱਤੇ ਜਿੱਥੇ ਲੋਕ ਧਰਮ ਦੇ ਕਰਮ ਕਰ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਥੇ ਗਏ ਨੇ। ਭਗਤ ਨਾਮਦੇਵ, ਭਗਤ ਕਬੀਰ ਸਾਹਿਬ, ਭਗਤ ਤਿਰਲੋਚਨ ਜੀ, ਭਗਤ ਸੈਣ ਜੀ, ਉਹਨਾਂ ਸਥਾਨਾਂ ਦੇ ਉੱਤੇ ਜਾ ਕੇ ਗੁਰਮਤਿ ਦੀ ਵਿਚਾਰਧਾਰਾ ਨੂੰ, ਫਿਲਾਸਫੀ ਨੂੰ ਰੱਖਿਆ ਹੈ ਜਿੱਥੇ ਲੋਕ ਆਲਰੇਡੀ ਧਰਮ ਦਾ ਕਰਮ ਕਰ ਰਹੇ ਸਨ। ਪਾਤਸ਼ਾਹ ਦੀ ਇੱਕ ਪੌੜੀ ਪੜ੍ਹਦੇ ਹੋ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ, ਪਾਤਾਲਾਂ ਪਾਤਾਲ ਲੱਖ। ਹੁਣ ਇਹ ਜਿਹੜੀ ਗੱਲ ਹੈ, ਇਹ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਨਹੀਂ ਹੈ, ਕਿਉਂਕਿ ਪੰਕਤੀ ਪੜ੍ਹੀਏ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਪਾਲ ਥਕੇ ਵੇਦ ਕਹਿਣ ਇੱਕ ਬਾਤ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੱਲ ਨਹੀਂ ਕਹਿੰਦੇ, ਪਾਤਸ਼ਾਹ ਮਹਾਰਾਜ ਦੀ ਬਾਣੀ ਇਹ ਗੱਲ ਕਹਿ ਰਹੀ ਹੈ, ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਦ ਨਰਿੰਦ ਕੇਤੀਆਂ ਸੂਤੀ ਸੇਵਕ ਕੇਤੇ ਨਾਨਕ। ਮਹਾਰਾਜ ਦੀ ਫਿਲਾਸਫੀ ਤੇ ਇਹ ਗੱਲ ਕਹਿ ਰਹੀ ਹੈ ਨਾ, ਜਿਹੜੇ ਉਹ ਉਹ ਲੋਕ ਕਰ ਰਹੇ ਸਨ, ਵੇਦ ਗੱਲ ਕਹਿ ਰਹੇ ਸਨ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਪਾਲ ਥਕੇ ਵੇਦ ਕਹਿਣ ਇੱਕ ਬਾਤ। ਪਾਤਸ਼ਾਹ ਮਹਾਰਾਜ ਦੀ ਵਿਚਾਰਧਾਰਾ ਹੋਰ ਹੈ। ਇੱਕ ਸ਼ਬਦ ਪੜ੍ਹਿਆ ਸੀ ਗੁਰਬਾਣੀ ਸਾਹਿਬ ਪਾਠ ਦੇ ਦੌਰਾਨ ਹੀ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈਂ, ਬਰਦ ਚੜੈ ਡੋਰੂ ਟਮਕਾਵੈਂ, ਮਹਾ ਮਾਈ ਕੀ ਸੇਵਾ ਕਰਹਿ, ਨਰ ਸੇ ਨਾਰ ਹੋਏ ਉਤਰੈ। ਇਹ ਜਿਹੜੀ ਸਾਰੀ ਵਿਚਾਰਧਾਰਾ ਹੈ, ਇਹ ਭਗਤ ਨਾਮਦੇਵ ਜੀ ਨਹੀਂ ਕਹਿ ਰਹੇ, ਇਹ ਉਹਨਾਂ ਦੀ ਵਿਚਾਰਧਾਰਾ ਇਹ ਗੱਲ ਕਹਿ ਰਹੀ ਹੈ। ਤੇ ਭਗਤ ਨਾਮਦੇਵ ਦੀ ਵਿਚਾਰਧਾਰਾ ਕੀ ਕਹਿ ਰਹੀ ਹੈ? ਹਉ ਤੋ ਏਕ ਰਮਈਆ ਲੈ ਹੂੰ, ਆਣ ਦੇ ਬਦਲਾਵਣ ਦੇ ਹੂੰ। ਮੈਂ ਤਾਂ ਉਸ ਰਮੇ ਹੋਏ ਪਰਮਾਤਮਾ ਨੂੰ ਮੰਨਦਾ ਹਾਂ। ਦੂਸਰੀ ਗੱਲ ਜਿੱਥੋਂ ਮੈਂ ਗੱਲ ਆਪਣੀ ਆਰੰਭ ਕੀਤੀ ਸੀ, ਤੇਤੀ ਕਰੋੜ ਦੇਵੀ ਦੇਵਤੇ ਮੰਨੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਵਿਚਾਰਧਾਰਾ ਇਸ ਗੱਲ ਨੂੰ ਨਹੀਂ ਮੰਨਦੀ। ਧਨ ਦਾ ਦੇਵਤਾ ਮੰਨਿਆ ਹੈ ਕੁਬੇਰ। ਜਿਹੜਾ ਧਨ ਦਾ ਦੇਵਤਾ ਕੁਬੇਰ ਹੈ, ਉਹਦੇ ਇਹ ਨੌ ਖਜ਼ਾਨੇ ਸਨ।
ਇਹ ਨੌ ਖਜ਼ਾਨਿਆਂ ਵਿੱਚ ਕੀ ਸੀ? ਇਹ ਸਾਰੇ ਮਾਇਆ ਦੇ ਘਿਓ ਦੇ ਸਮੁੰਦਰ ਵਗ ਜਾਣ, ਇਹਦਾ ਬੰਦਾ ਵਪਾਰ ਕਰਨਾ ਆ ਜਾਏ, ਇੰਨਾ ਧਨ ਬੰਦੇ ਦੇ ਕੋਲ ਆ ਜਾਏ। ਮਹਾਰਾਜ ਪਾਤਸ਼ਾਹ ਜਦੋਂ ਆਪਣੀ ਵਿਚਾਰਧਾਰਾ ਰੱਖਦੇ ਨੇ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੁੜਾਉ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਮਹਾਰਾਜ ਪਾਤਸ਼ਾਹ ਜੋਗੀਆਂ ਨੂੰ ਕਹਿੰਦੇ ਸੀ, ਕਹਿੰਦੇ ਕਿਉਂ ਇੱਥੇ ਬੈਠੇ ਹੋ? ਕਹਿੰਦੇ ਰਿੱਧੀਆਂ ਸਿੱਧੀਆਂ ਹਾਸਲ ਕਰਨ ਵਾਸਤੇ। ਕੁਬੇਰ ਧਨ ਦਾ ਦੇਵਤਾ ਹੈ, ਉਹਦੇ ਨੌ ਖਜ਼ਾਨੇ ਨੇ, ਉਹਦੀ ਮਾਇਆ ਦੇ ਸਾਰੇ ਖਜ਼ਾਨਿਆਂ ਦੇ ਕਹਿੰਦੇ ਕਿ ਇਨਸਾਨ ਕਹਿੰਦਾ ਮੇਰੇ ਕੋਲ ਆ ਜਾਣ। ਪਾਤਸ਼ਾਹ ਕਹਿੰਦੇ ਆ ਜਾਣਗੇ ਫੇਰ ਰੱਜ ਜਾਏਗਾ। ਸਵਾਲ ਇੱਥੋਂ ਪੈਦਾ ਹੋਏ ਨੇ ਪਹਿਲਾਂ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਪਾਤਸ਼ਾਹ ਕਹਿੰਦੇ ਵੱਡੇ ਪਹਾੜ ਬਣੇ ਹੋਣ ਰੱਜ ਜਾਏਗਾ? ਇਹ ਨੌ ਖਜ਼ਾਨੇ ਤੇ ਕੁਝ ਵੀ ਨਹੀਂ। ਫਿਰ ਅਠਾਰਾਂ ਸਿੱਧੀਆਂ, ਵੱਡੇ ਬਣੇ ਹੋਏ ਸੁਮੇਰ ਪਰਬਤ ਵਰਗੇ ਵੱਡੇ ਵੱਡੇ ਪਹਾੜਾਂ ਦਾ ਜਿਹੜਾ ਭਾਰ ਹੈ ਉਹ ਰੂੰ ਵਰਗਾ ਕਰਨਾ ਆ ਜਾਏ। ਇਹ ਚ ਰੱਬ ਦੀ ਪ੍ਰਾਪਤੀ ਕੀ ਹੈ? ਰੂੰ ਦੇ ਭਾਰ ਦੀ ਵਸਤੂ ਜਿਹੜੀ ਹੈ ਵੱਡੇ ਭਾਰ ਦਾ ਆਕਾਰ ਧਾਰਨ ਕਰ ਲਈ, ਇਹ ਚ ਰੱਬ ਦੀ ਪ੍ਰਾਪਤੀ ਕੀ ਹੈ? ਅਠਾਰਾਂ ਸਿੱਧੀਆਂ ਹੀ ਤੁਹਾਨੂੰ ਨੋਟ ਕਰਾ ਰਿਹਾ। ਇੱਕ ਸਿੱਧੀ ਇਹ ਹੈ ਵੱਡੇ ਪਹਾੜ ਨੂੰ ਜਿਹੜਾ ਉਹਦਾ ਭਾਰ ਰੂੰ ਵਰਗਾ ਕਰਨਾ ਆ ਜਾਏ, ਇਹ ਸਿੱਧੀ ਪ੍ਰਾਪਤ ਹੋ ਗਈ। ਰੂੰ ਵਰਗੇ ਭਾਰ ਨੂੰ ਵੱਡਾ ਪਹਾੜ ਬਣਾਉਣਾ ਆ ਜਾਏ, ਇਹ ਚ ਰੱਬ ਦੀ ਪ੍ਰਾਪਤੀ ਕੀ ਹੋ ਗਈ? ਉਹ 'ਚ ਹੋਰ ਪੜ੍ਹ ਰਿਹਾ ਸੀ ਮੈਂ, ਸੂਖਸ਼ਮ ਤੋਂ ਸੂਖਸ਼ਮ ਬਣ ਜਾਣਾ, ਆਪਣੇ ਆਕਾਰ ਨੂੰ ਛੋਟੇ ਤੋਂ ਛੋਟਾ ਆਕਾਰ ਬਣਾ ਲੈਣਾ, ਇੱਕ ਆਹ ਸਿੱਧੀ ਹੋ ਗਈ। ਸੂਖਸ਼ਮ ਤੋਂ ਸੂਖਸ਼ਮ ਆਕਾਰ ਨੂੰ ਵੱਡਾ ਆਕਾਰ ਬਣਾ ਕੇ ਪੇਸ਼ ਕਰ ਲੈਣਾ, ਇਹਦੇ 'ਚ ਰੱਬ ਦੀ ਪ੍ਰਾਪਤੀ ਕੀ ਹੋ ਗਈ? ਕਿਸੇ ਦਾ ਰੂਪ ਧਾਰਨ ਕਰ ਲੈਣਾ, ਇਹਦੇ 'ਚ ਰੱਬ ਦੀ ਪ੍ਰਾਪਤੀ ਕੀ ਹੋ ਗਈ? ਵਸ਼ੀਕਰਨ ਕਰ ਲੈਣਾ, ਕਿਸੇ ਨੂੰ ਆਪਣੇ ਵਸ਼ ਦੇ ਵਿੱਚ ਕਰ ਲੈਣਾ, ਇਹਦੇ 'ਚ ਰੱਬ ਦੀ ਪ੍ਰਾਪਤੀ ਕੀ ਹੋ ਗਈ? ਫਿਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਗੁਰਦੇਵ ਆਪਣੀ ਫਿਰ ਫਿਲਾਸਫੀ ਦਰਜ ਕਰਦੇ ਨੇ ਕਿ ਦੁਨੀਆ ਦੇ ਲੋਕੋ ਆ ਕਿਹੜੇ ਕਰਮ 'ਚ ਪਏ ਹੋਏ ਹੋ? ਮਹਾਰਾਜ ਜਿਹੜਾ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਪੰਕਤੀ ਪੜ੍ਹਦੇ ਹੋ, ਪ੍ਰਭ ਕੈ ਸਿਮਰਨ ਰਿੱਧ ਸਿੱਧ, ਮਹਾਰਾਜ ਹੋਣਗੀਆਂ ਇਹਨਾਂ ਦੇ ਰਿੱਧੀਆਂ ਸਿੱਧੀਆਂ, ਖਜ਼ਾਨਾ ਹਾਸਲ ਕਰ ਲੈਣ, ਪੈਸਾ ਹਾਸਲ ਕਰ ਲੈਣ, ਧਨ ਹਾਸਲ ਕਰ ਲੈਣ, ਮਹਾਰਾਜ ਮੈਨੂੰ ਸੰਤੁਸ਼ਟੀ ਚਾਹੀਦੀ, ਮੇਰੇ ਕੋਲ ਘੱਟ ਤੋਂ ਘੱਟ ਵੀ ਹੋਏ ਫਿਰ ਵੀ ਮੈਂ ਖੁਸ਼ ਰਵਾਂ। ਇਹ 'ਚ ਕੋਈ ਪੈਮਾਨਾ ਤਾਂ ਨਹੀਂ ਨਾ। ਪਾਤਸ਼ਾਹ ਨੇ ਜਿਹੜਾ ਹੁਣ ਸ਼ਬਦ ਜਿਹੜਾ ਬਖਸ਼ਿਸ਼ ਕੀਤਾ ਸੀ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ, ਮੈਂ ਤਾਂ ਨਹੀਂ ਨਾ ਕਹਿ ਰਿਹਾ, ਗੁਰੂ ਨਾਨਕ ਪਾਤਸ਼ਾਹ ਨੇ ਮਹਾਰਾਜ ਫਿਲਾਸਫੀ ਕਹਿ ਰਹੀ ਹੈ ਨਾ। ਮਹਾਰਾਜ ਕਹਿੰਦੇ ਤੇਰੇ ਕੋਲ ਬਹੁਤੀ ਹੋ ਜਾਏ, ਨੌ ਖਜ਼ਾਨੇ ਤੇਰੇ ਕੋਲ ਆ ਜਾਣ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਜਿਹਦੇ ਕੋਲ ਥੋੜੀ ਹੈ ਪਾਤਸ਼ਾਹ ਕਹਿੰਦੇ ਉਹ ਵੀ ਭਰਮਦਾ ਫਿਰਦਾ ਮੇਰੇ ਕੋਲ ਜ਼ਿਆਦਾ ਆ ਜਾਏ, ਤੂੰ ਨੌ ਖਜ਼ਾਨਿਆਂ ਦੀ ਗੱਲ ਕਰ ਰਿਹਾ। ਮਹਾਰਾਜ ਕਹਿੰਦੇ ਮੰਗਣਾ ਚਾਹੁੰਦਾ ਤੇ ਪਾਤਸ਼ਾਹ ਦੇ ਕੋਲੋਂ ਮਹਾਰਾਜ ਦੇ ਨਾਮ ਧਨ ਨੂੰ ਮੰਗ, ਤੇਰੇ ਵਾਸਤੇ ਇਹੀ ਨੌ ਖਜ਼ਾਨੇ ਨੇ।
ਨਾ ਤੇ ਅਸੀਂ ਕੁਬੇਰ ਦੇਵਤੇ ਨੂੰ ਮੰਨੀਏ, ਨਾ ਅਸੀਂ ਕੁਬੇਰ ਦੇਵਤੇ ਦੇ ਇਹਨਾਂ ਨੌ ਖਜ਼ਾਨਿਆਂ ਨੂੰ ਮੰਨੀਏ, ਤੇ ਸਾਡਾ ਫਿਰ ਇਹ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਨਾਲ ਸਾਡਾ ਕੋਈ ਵਾਸਤਾ ਨਹੀਂ ਹੈ। ਇੱਕ ਛੋਟੀ ਜਿਹੀ ਕਹਾਣੀ ਹੈ। ਕਿਸੇ ਪਰਿਵਾਰ ਦੇ ਵਿੱਚ ਦੋ ਜੀ ਰਹਿੰਦੇ ਸਨ, ਬੜੇ ਗਰੀਬ ਸਨ, ਝੁੱਗੀ ਦੇ ਵਿੱਚ ਰਿਹਾ ਕਰਨਾ। ਰਾਜੇ ਦਾ ਵੱਡਾ ਮਹਿਲ, ਤੇ ਰਾਜੇ ਨੇ ਜਦੋਂ ਆਪਣੇ ਮਹਿਲ ਚੋਂ ਨਿਕਲ ਕੇ ਬਾਹਰ ਪਰਜਾ ਵੱਲ ਜਾਇਆ ਕਰਨਾ ਤੇ ਉਸ ਝੁੱਗੀ ਦੇ ਵਿੱਚੋਂ ਬੜੇ ਹਾਸਿਆਂ ਦੀ ਆਵਾਜ਼ ਆਇਆ ਕਰਨੀ। ਰਾਜੇ ਨੇ ਬੜਾ ਆਪਣੇ ਆਪ 'ਚ ਸੋਚਣ ਤੇ ਮਜਬੂਰ ਹੋਇਆ, ਕਹਿੰਦਾ ਮੇਰੇ ਕੋਲ ਇੰਨਾ ਧਨ ਹੈ, ਮੇਰੇ ਕੋਲ ਇੰਨਾ ਰਾਜ ਹੈ, ਇਹ ਹਾਸਾ ਤੇ ਇਹ ਖੇੜਾ ਮੇਰੇ ਕੋਲ ਨਹੀਂ ਹੈ। ਇਹ ਗਰੀਬ ਨੇ, ਬਿਲਕੁਲ ਗਰੀਬ ਪਰਿਵਾਰ 'ਚ ਰਹਿ ਰਹੇ ਨੇ, ਪਤਾ ਨਹੀਂ ਰੋਟੀ ਇਹਨਾਂ ਨੂੰ ਨਸੀਬ ਹੈ ਕਿ ਨਹੀਂ ਹੈ, ਇਹਨਾਂ 'ਚ ਹਾਸਿਆਂ ਦੀ ਆਵਾਜ਼ ਆ ਰਹੀ ਹੈ, ਕਿੱਥੋਂ ਆ ਰਹੀ, ਕਿਉਂ ਆ ਰਹੀ ਹੈ। ਆਪਣੇ ਵਜ਼ੀਰ ਨਾਲ ਜਾ ਕੇ ਗੱਲ ਕਰਦਾ ਹੈ, ਕਹਿੰਦਾ ਵਜ਼ੀਰ, ਕਹਿੰਦਾ ਦੱਸ ਮੇਰੇ ਕੋਲ ਕਿਹੜੀ ਚੀਜ਼ ਨਹੀਂ ਹੈ, ਮੈਂ ਕਿਹੜੀ ਚੀਜ਼ ਨੂੰ ਨਹੀਂ ਹਾਸਲ ਕਰ ਸਕਦਾ, ਮੇਰੇ ਚਿਹਰੇ ਤੇ ਖੁਸ਼ੀ ਕਿਉਂ ਨਹੀਂ ਹੈ? ਮੈਂ ਝੁੱਗੀ ਵੱਲ ਦੇਖਦਾ ਹਾਂ, ਉੱਥੇ ਰੋਜ਼ਾਨਾ ਹਾਸਿਆਂ ਦੀ ਆਵਾਜ਼ ਆਉਂਦੀ ਹੈ। ਕਹਿੰਦਾ ਰਾਜਨ ਵੱਡੀ ਗੱਲ ਨਹੀਂ ਹੈ, ਕਹਿੰਦਾ ਨੜਿਨਵੇਂ ਦਾ ਗੇੜ ਹੈ। ਕਹਿੰਦਾ ਇਹ ਕਿਹੜਾ ਗੇੜ ਹੈ ਵੀ? ਕਹਿੰਦਾ ਇਹਦਾ ਜਵਾਬ ਤੈਨੂੰ ਮੈਂ ਕੱਲ੍ਹ ਦਿਆਂਗਾ। ਕਹਿੰਦਾ ਠੀਕ ਹੈ। ਉਹ ਜਿਹੜਾ ਵਜ਼ੀਰ ਹੈ ਚਲਾਕ ਬੜਾ ਹੁੰਦਾ, ਰਾਤ ਨੂੰ ਜਾਂਦਾ ਤੇ ਨੜਿਨਵੇਂ ਮੋਹਰਾਂ ਜਿਹੜੀਆਂ ਨੇ ਉਹਦੀ ਝੁੱਗੀ ਦੇ ਵਿੱਚ ਜਾ ਕੇ ਰੱਖ ਆਉਂਦਾ। ਉਹ ਦੋਵੇਂ ਜੀ ਸਵੇਰੇ ਉੱਠਦੇ ਨੇ, ਉਹ ਨੜਿਨਵੇਂ ਮੋਹਰਾਂ ਨੂੰ ਉੱਠ ਕੇ ਦੇਖਦੇ ਨੇ, ਉਹ ਗਿਣਦੇ ਨੇ, ਗਿਣਤੀ ਕਰਦੇ ਨੇ, ਜਦੋਂ ਸਤਾਨਵੇਂ, ਅਠਾਨਵੇਂ, ਨੜਿਨਵੇਂ ਕਰਦਾ, ਸੌ ਪੂਰੀਆਂ ਨਹੀਂ ਹੁੰਦੀਆਂ। ਨੜਿਨਵੇਂ ਗਿਣ ਕੇ ਘਰ ਵਾਲੀ ਨੂੰ ਕਹਿੰਦਾ, ਕਹਿੰਦਾ ਅੱਜ ਤੋਂ ਬਾਅਦ ਜੇ ਇੱਕ ਥੋੜ੍ਹਾ ਬਹੁਤਾ ਵੀ ਖਾਂਦੀ ਉਹ 'ਚ ਸਰਫਾ ਕਰਨਾ ਸਿੱਖੀ। ਇਹੋ ਨੜਿਨਵੇਂ ਦੀਆਂ ਸੌ ਬਣਾਉਣੀਆਂ ਨੇ ਆਪਾਂ। ਇਹ ਹੁਣ ਇਹ ਜਿਹੜੀ ਇਹ ਪੂਰਾ ਡਿਜਿਟ ਹੈ ਨਾ, ਇਹਨੂੰ ਬਰਾਬਰ ਕਰਾਂਗੇ ਆਪਾਂ, ਨੜਿਨਵੇਂ ਦੇ ਸੌ ਕਰਾਂਗੇ। ਦੋ ਤਿੰਨ ਦਿਨ ਨਿਕਲਦੇ ਨੇ, ਰਾਜਾ ਆਪਣੇ ਮਹਿਲ ਚੋਂ ਨਿਕਲਦਾ, ਉਸੇ ਝੁੱਗੀ ਦੇ ਅੰਦਰ ਬੜਾ ਲੜਾਈ ਝਗੜਾ ਹੋ ਰਿਹਾ ਹੁੰਦਾ। ਉਹਦੇ 'ਚ ਇੱਕ ਮੋਹਰ ਜਿਹੜੀ ਉਹਦੀ ਘਰ ਵਾਲੀ ਵਰਤ ਲੈਂਦੀ ਹੈ। ਜਿਹੜੇ ਝੁੱਗੀ ਦੇ ਵਿੱਚੋਂ, ਝੌਂਪੜੀ ਦੇ ਵਿੱਚੋਂ ਇਹਨੇ ਹਾਸੇ ਦੀ ਆਵਾਜ਼ ਆ ਰਹੀ ਸੀ, ਉਸ ਝੁੱਗੀ ਵਿੱਚੋਂ ਹੁਣ ਲੜਾਈ ਝਗੜਾ ਗਾਲਾਂ ਦੀ ਆਵਾਜ਼ ਆ ਰਹੀ ਸੀ। ਰਾਜਾ ਇਹਦੇ ਕੋਲ, ਰਾਜਾ ਆਪਣੇ ਦਰਬਾਰ 'ਚ ਆਇਆ, ਵਜ਼ੀਰ ਨੂੰ ਜਾ ਕੇ ਕਹਿੰਦਾ, ਕਹਿੰਦਾ ਕੀ ਕੀਤਾ ਤੂੰ ਐਸਾ, ਜਿੱਥੋਂ ਹਾਸਿਆਂ ਦੀ ਆਵਾਜ਼ ਆਉਂਦੀ ਸੀ ਮੈਂ ਕਈ ਸਾਲਾਂ ਤੋਂ ਸੁਣ ਰਿਹਾ ਸੀ, ਉੱਥੇ ਅੱਜ ਗਾਲਾਂ ਦੀ ਆਵਾਜ਼ ਆ ਰਹੀ, ਲੜਾਈ ਦੀ ਆਵਾਜ਼ ਆ ਰਹੀ, ਝਗੜੇ ਦੀ ਆਵਾਜ਼ ਆ ਰਹੀ ਹੈ। ਕਹਿੰਦਾ ਰਾਜਾ ਨੜਿਨਵੇਂ ਦਾ ਗੇੜ ਹੈ। ਕਹਿੰਦਾ ਕੀ ਹੋਇਆ? ਕਹਿੰਦਾ ਮੈਂ ਆਹ ਕੰਮ ਕੀਤਾ। ਕਹਿੰਦਾ ਇਹ ਇਨਸਾਨ ਦੀ ਤ੍ਰਿਸ਼ਨਾ ਹੈ, ਤੇ ਤੇਰੇ ਕੋਲ ਖੁਸ਼ੀ, ਤੇਰੇ ਕੋਲ ਹੱਸਣ ਦਾ ਕਾਰਨ, ਨਾ ਹੱਸਣ ਦਾ ਕਾਰਨ ਤੇਰੇ ਕੋਲ ਇਹੀ ਹੈ, ਤੂੰ ਥੋੜ੍ਹੇ ਨੂੰ ਕਮਾ ਕੇ ਬਹੁਤੇ ਵਾਲੇ ਪਾਸੇ ਜਾ ਰਹੇ ਹੈ। ਜਦੋਂ ਇਨਸਾਨ ਇਸ ਪਾਸੇ ਜਾਏਗਾ ਉਹ ਰੱਬ ਵਾਲੇ ਪਾਸੇ ਟੁੱਟੇਗਾ ਹੀ ਟੁੱਟੇਗਾ। ਪਾਤਸ਼ਾਹ ਤਾਂ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਬ੍ਰਹਮ ਬਿੰਦੈ ਸਿਸ ਦਾ ਬ੍ਰਹਮ ਤਰਹਿ, ਜੋ ਹਰ ਹਿਰਦੈ ਜੋ ਇੱਕ ਸ਼ਬਦ ਲਿਵ ਲਾਵੈ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ।
ਤੂੰ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ, ਤੈਨੂੰ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਤੈਨੂੰ ਲੋੜ ਨਹੀਂ ਹੈ, ਇਹ ਤੇਰੇ ਪਿੱਛੇ ਤੁਰੀਆਂ ਫਿਰਨਗੀਆਂ। ਪ੍ਰਭੂ ਦੇ ਗੁਣ ਜਿੱਦਣ ਤੇਰੇ ਕੋਲ ਹਾਸਲ ਆ ਗਏ, ਜਿੱਦਣ ਤੂੰ ਮਿਹਨਤੀ ਹੋ ਗਿਆ, ਜਿੱਦਣ ਤੂੰ ਗੁਣਾਂ ਨੂੰ ਹਾਸਲ ਕਰਨਾ ਸਿੱਖ ਲਿਆ, ਤੇ ਗੁਣਾਂ ਦੇ ਪਿੱਛੇ, ਮਿਹਨਤ ਦੇ ਪਿੱਛੇ ਜਿਹੜੀ ਹੈ ਦੁਨੀਆ ਦੌੜਦੀ ਹੈ, ਗੁਣਾਂ ਦੇ ਪਿੱਛੇ ਦੁਨੀਆ ਦੌੜਦੀ ਹੈ। ਪਾਤਸ਼ਾਹ ਮਿਹਰਮਤ ਕਰਨ, ਕਿਰਪਾ ਕਰਨ। ਬੜਾ ਵਧੀਆ ਲੱਗਿਆ, ਸਵਾਲ ਕੀਤਾ ਸੀ ਭਾਈ ਸਾਹਿਬ ਨੇ, ਮੈਸੇਜ ਕੀਤਾ ਸੀ ਪਰਸੋਂ ਚੌਥ ਕਿ ਜ਼ਰੂਰ ਕਲੀਅਰ ਕਰਿਓ ਇਸ ਚੀਜ਼ ਨੂੰ, ਜ਼ਰੂਰ ਸਵਾਲ ਕਰਿਆ। ਘਰ ਦੇ ਅੰਦਰ ਕਾਰਜ ਕਰਦੇ ਹਾਂ, ਉਹਨਾਂ ਨੂੰ ਗੁਰਮਤਿ ਅਨੁਸਾਰ ਨਿਭਾਈਏ। ਕਈ ਵਾਰ ਜਦੋਂ ਫੀਲਡ ਵਰਕ ਦੇ ਦੌਰਾਨ ਸਾਨੂੰ ਵਿਚਰਨਾ ਪੈਂਦਾ ਹੈ, ਮ੍ਰਿਤਕ ਸੰਸਕਾਰ, ਅੰਤਿਮ ਅਰਦਾਸ ਦੇ ਮੌਕੇ ਜਾਂ ਆਨੰਦ ਕਾਰਜ ਮਰਿਆਦਾ ਜਦੋਂ ਨਿਭਾਈ ਜਾਂਦੀ ਹੈ, ਜਦੋਂ ਉਸ ਸਮੇਂ ਪ੍ਰਚਾਰਕ ਜੇਕਰ ਸਟੇਜ ਦੇ ਉੱਤੋਂ ਬੋਲਦਾ ਹੈ ਤੇ ਉਸ ਚੀਜ਼ ਦਾ ਵਿਵਾਦ ਬੜਾ ਬਣਦਾ ਹੈ। ਇਹ ਚੀਜ਼ ਇਸ ਤਰ੍ਹਾਂ ਹੈ, ਇਹ ਇਸ ਤਰ੍ਹਾਂ ਕਿਉਂ ਨਹੀਂ ਹੈ, ਅਸੀਂ ਸ਼ੁਰੂ ਤੋਂ ਇਸ ਤਰ੍ਹਾਂ ਵੇਖਦੇ ਆਏ ਹਾਂ। ਉਹਦਾ ਕਾਰਨ ਇਹ ਹੈ ਕਿ ਅਸੀਂ ਆਪ ਕਦੇ ਪੜ੍ਹਨ ਦੀ ਕੋਸ਼ਿਸ਼ ਕਦੇ ਕੀਤੀ ਨਹੀਂ, ਜੋ ਅਸੀਂ ਸ਼ੁਰੂ ਤੋਂ ਵੇਖਦੇ ਆਏ। ਜਿਵੇਂ ਉਸ ਦਿਨ ਮੈਂ ਘਟਨਾ ਦੀ ਸਾਂਝ ਪਾਈ ਸੀ ਆਪ ਜੀ ਦੇ ਨਾਲ ਕਿ ਰੀਤਾਂ ਤੇ ਰਿਵਾਜ ਰਸਮਾਂ ਕਿਵੇਂ ਬਣਦੀਆਂ ਹਨ। ਗੁਰਬਾਣੀ ਦੇ ਅੱਜ ਤੁਸੀਂ ਜਿੱਥੇ ਲਿਟਰੇਚਰ ਮਿਲਦਾ ਹੈ ਨਾ ਗੁਰਮਤਿ ਦਾ, ਉੱਥੇ ਕਿਤੇ ਦੇਖਿਓ ਜਾ ਕੇ ਗੁਟਕੇ ਸਾਹਿਬ ਉਸ ਤਰ੍ਹਾਂ ਬਣੇ ਹੋਏ ਨੇ। ਜੇਕਰ ਬੁਖਾਰ ਨਹੀਂ ਲੱਥਦਾ, ਇਹ ਸ਼ਬਦਾਂ ਦੇ ਪਾਠ ਕਰੋ। ਤੇ ਅਸੀਂ ਫਟਾਫਟ ਅਸੀਂ ਉਸ ਚੀਜ਼ ਨੂੰ ਫੋਲੋ ਬੜੀ ਛੇਤੀ ਕਰਦੇ ਹਾਂ। ਜੇਕਰ ਕੋਈ ਕਾਰਜ ਨਹੀਂ ਬਣਦਾ, ਈਵਨ ਇੱਥੋਂ ਤੱਕ ਕਿ ਇੱਕ ਦਿਨ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਜੇਕਰ ਕਿਸੇ ਦਾ ਰਿਸ਼ਤਾ ਨਹੀਂ ਹੁੰਦਾ, ਜੇਕਰ ਕਿਸੇ ਦਾ ਵਿਆਹ ਨਹੀਂ ਹੁੰਦਾ ਤੇ ਆਹ ਸ਼ਬਦਾਂ ਦਾ ਪਾਠ ਕਰੇ। ਤੇ ਫਿਰ ਹੈਰਾਨਗੀ ਆਉਂਦੀ ਹੈ ਕਿ ਅਸੀਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਪੂਰੀ ਬਾਣੀ ਨੂੰ ਨਾ ਪੜ੍ਹੀਏ, ਵਿੱਚੋਂ ਜਿਹੜੇ ਸ਼ਬਦ ਸਾਨੂੰ ਆਪਣੇ ਅਨੁਕੂਲ ਲੱਗਦੇ ਹਨ ਅਸੀਂ ਉਹਨਾਂ ਸ਼ਬਦਾਂ ਦੇ ਪਾਠ ਕਰਨੇ ਸ਼ੁਰੂ ਕਰ ਦਈਏ। ਇੱਕ ਬੇਨਤੀ ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਸਿੱਖ ਰਹਿਤ ਮਰਿਆਦਾ ਨੂੰ ਜ਼ਰੂਰ ਪੜ੍ਹੋ। ਤੇ ਜੇਕਰ ਮੈਂ ਮਰਿਆਦਾ ਦੀ ਸਿੱਖ ਰਹਿਤ ਮਰਿਆਦਾ 'ਚ ਕੋਈ ਗੱਲ ਕਰਦਾ ਹਾਂ ਤਾਂ ਸੰਗਤ ਵਿੱਚੋਂ ਕੋਈ ਕਹੇ ਗਿਆਨੀ ਜੀ ਕਿਹੜਾ ਕਿਸੇ ਨੇ ਹਟਣਾ, ਕਹਿਣ ਦਾ ਕਿਹੜਾ ਫਾਇਦਾ ਕੋਈ, ਇਹ ਗੱਲ ਨਹੀਂ ਹੋਇਆ ਕਰਦੀ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜੇ ਉਦਣ ਵੀ ਉਦਾਹਰਨ ਦਿੱਤੀ ਸੀ ਕਿ ਮਹਾਰਾਜ ਪਾਤਸ਼ਾਹ ਨੇ ਉਹਨਾਂ ਰੀਤਾਂ ਦੇ ਉੱਤੇ ਜਾ ਕੇ ਕਟਾਕਸ਼ ਕੀਤਾ ਜੋ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਸਨ। ਸਮਝੇ ਉਹ, ਹਟੇ ਉਹ ਜਿਹੜੇ ਖਟਣਾ ਚਾਹੁੰਦੇ ਸਨ, ਜਿਹੜੇ ਸੁਧਰਨਾ ਚਾਹੁੰਦੇ ਸਨ। ਤੁਹਾਨੂੰ ਸਾਰਿਆਂ ਨੂੰ ਸਿੱਖਿਆ ਦਿੱਤੀ ਹੈ, ਜਿਹੜੇ ਅੱਜ ਜਵਾਨ ਨੇ ਜਾਂ ਜਿਹੜੇ ਅੱਜ ਮੇਰੇ ਪਿਤਾ ਦੀ ਉਮਰ ਵਿੱਚ ਨੇ, ਕਿਸੇ ਨਾ ਕਿਸੇ ਨੇ ਤਾਂ ਕਿਹਾ ਹੋਵੇਗਾ ਨਾ ਕਿ ਬੇਟਾ ਨਸ਼ਾ ਨਹੀਂ ਕਰਨਾ ਚਾਹੀਦਾ, ਸ਼ਰਾਬ ਨਹੀਂ ਪੀਣੀ, ਨਸ਼ਾ ਨਹੀਂ ਕਰਨਾ। ਸਾਰੇ ਹਟ ਗਏ।
ਇੱਕ ਪਿਤਾ ਦੇ ਚਾਰ ਪੁੱਤ ਨੇ, ਦੋਵਾਂ ਨੇ ਸਮਝਿਆ, ਦੋ ਕਹਿੰਦੇ ਨਹੀਂ ਕਰਨਾ ਚਾਹੀਦਾ ਨਸ਼ਾ, ਅੱਜ ਤੋਂ ਬਾਅਦ ਨਸ਼ਾ ਬੰਦ। ਜਿਹੜੇ ਦੋ ਕਰ ਰਹੇ ਨੇ, ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਜਿਹੜੇ ਚਾਰ ਕਰ ਰਹੇ ਨੇ ਤੇ ਚੌਵਾਂ ਨੂੰ ਕਹਿਣ ਦਾ ਫਾਇਦਾ ਹੀ ਕੋਈ ਨਹੀਂ, ਕਿਹੜਾ ਕਿਸੇ ਨੇ ਹਟਣਾ ਹੈ। ਹਟਣਾ ਉਹ ਹਟਦਾ ਉਹ ਹੈ ਜਿਹੜਾ ਚਾਹੁੰਦਾ ਹੈ। ਸਾਡੇ ਤੇ ਭਾਗ ਹੀ ਨਹੀਂ ਹੈ ਜੀ ਗੁਰਬਾਣੀ ਸਾਡੇ ਤੇ ਕਿਰਪਾ ਨਹੀਂ ਕਰਦੀ। ਗੁਰਬਾਣੀ ਤੇਰੇ ਤੇ ਕਿਰਪਾ ਉਦੋਂ ਕਰੂਗੀ ਜਦੋਂ ਤੂੰ ਆਪਣੇ ਆਪ ਨੂੰ ਬਦਲਣਾ ਚਾਹੇਗਾ। ਗੁਰਬਾਣੀ ਦੀ ਸਾਡਾ ਪ੍ਰਚਾਰਕ ਹੋਣ ਦਾ ਗੁਰੂ ਘਰ ਦਾ ਦਿੱਤਾ ਖਾ ਰਹੇ ਹਾਂ। ਤੁਹਾਡੇ ਸੰਗਤ ਦੇ ਪੈਸੇ ਦੇ ਨਾਲ ਸਾਡੇ ਘਰ ਚੱਲਦੇ ਨੇ। ਜੇਕਰ ਗੁਰੂ ਦੀ ਗੱਲ ਲੁਕਾ ਕੇ ਮੈਂ ਸਟੇਜ ਦੇ ਉੱਤੋਂ ਤੁਹਾਡੇ ਨਾਲ ਸਾਂਝੀ ਕਰਾਂ ਤੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ ਲੱਗੇ। ਸਤਿਗੁਰ ਪਾਤਸ਼ਾਹ ਕਹਿੰਦੇ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤੁਸੀਂ ਤੇ ਪੈਸਿਆਂ ਦਾ ਟੋਕਰਾ ਭਰ ਦੇਣਾ, ਮੇਰੇ ਵਰਗੇ ਪ੍ਰਚਾਰਕ ਨੇ ਲੈ ਕੇ ਤੁਰ ਪੈਣਾ। ਜੇਕਰ ਗੁਰੂ ਦੀ ਗੱਲ ਨੂੰ ਲੁਕਾ ਕੇ ਤੁਹਾਡੇ ਸਾਹਮਣੇ ਰੱਖਾਂਗਾ, ਫਿਰ ਆਪਣੀ ਮੈਂ ਕਿਤੇ ਨਾ ਕਿਤੇ ਉਹ ਰੋਟੀਆਂ ਕਾਰਨ ਪੂਰੇ ਤਾਲ ਵਾਲਾ ਕੰਮ ਕਰਾਂਗਾ। ਆਨੰਦ ਕਾਰਜ ਦੇ ਵਿੱਚ ਵਿੱਚ ਅਸੀਂ ਮਿਲਣੀ ਦੀ ਰਸਮ ਅਦਾ ਕਰਦੇ ਹਾਂ ਨਾ, ਪਹਿਲੇ ਨੰਬਰ ਤੇ ਇਹ ਕਿ ਸਿੱਖੀਜ਼ਮ ਦੇ ਅੰਦਰ ਇਹ ਚੀਜ਼ਾਂ ਦੀ ਕੋਈ ਥਾਂ ਹੀ ਨਹੀਂ ਹੈ। ਮਿਲਣੀ ਉਹ ਚੀਜ਼ ਸੀ ਕਿ ਜਦੋਂ ਵਿਚੋਲਿਆਂ ਨੇ ਜਾ ਕੇ ਰਿਸ਼ਤੇ ਕਰ ਆਇਆ ਕਰਨੇ ਤੇ ਉਹਨਾਂ ਨੇ ਵੇਖਿਆ ਕਰਨਾ ਕਿ ਲੜਕੀ ਨੂੰ ਵੇਖ ਕੇ ਆਏ ਆ, ਘਰ ਦਾ ਕੰਮ ਸਾਰਾ ਕਰਦੀ ਹੈ, ਰਿਸ਼ਤਾ ਪੱਕਾ ਕਰ ਦਿੱਤਾ, ਠੀਕ ਹੈ। ਜਦੋਂ ਬਰਾਤ ਲੈ ਕੇ ਢੁਕਣਾ, ਫਿਰ ਵਿਚੋਲੇ ਨੇ ਮਿਲਣੀ ਕਰਾਉਣੀ, ਆਹ ਲੜਕੀ ਦਾ ਪਿਤਾ ਹੈ, ਆਹ ਲੜਕੇ ਦਾ ਪਿਤਾ ਹੈ, ਮਿਲਣੀ ਕਰੋ ਆਪਸੇ। ਕੋਈ ਪਹਿਲਾਂ ਮਿਲੇ ਤੇ ਹੈ ਨਹੀਂ ਸਨ। ਅੱਜ ਅਸੀਂ ਡੇਢ ਡੇਢ ਸਾਲ ਸਾਡੇ ਅੰਗੇਜਮੈਂਟਾਂ ਨੂੰ ਹੋ ਜਾਂਦੇ ਨੇ, ਵੀਡੀਓ ਕਾਲ ਤੇ ਗੱਲਾਂ ਵੀ ਹੁੰਦੀਆਂ ਨੇ, ਕਦੇ ਲੰਚ ਕਦੇ ਡਿਨਰ, ਕਿੰਨੇ ਥਾਵਾਂ ਤੋਂ ਘੁੰਮ ਫਿਰ ਕੇ ਆਉਂਦੇ ਆ। ਫਿਰ ਮਿਲਣੀ ਦੀ ਰਸਮ ਕਾਹਦੀ ਰਹਿ ਗਈ? ਫਿਰ ਉਧਰੋਂ ਪ੍ਰਚਾਰਕ ਨੂੰ, ਗ੍ਰੰਥੀ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਸਾਹਿਬ ਗਿਆਨੀ ਜੀ ਸ਼ਬਦ ਬੋਲੋ, ਹੁਣ ਹਮ ਘਰ ਸਾਜਣੇ ਆਏ। ਮੈਂ ਬੜਾ ਹੈਰਾਨ ਹੋਇਆ ਕਿ ਗਿਆਨੀ ਜੀ ਹੁਣ ਬਰਾਤ ਆ, ਆ ਜਾਣ ਲੱਗੀ ਹੈ, ਤੁਸੀਂ ਮਿਲਣੀ ਦੀ ਅਰਦਾਸ ਕਰਨੀ ਹੈ, ਕਿਤੇ ਨਾ ਕਿਤੇ ਅਸੀਂ ਗਾਉਣ ਵਾਲੇ ਨਹੀਂ ਬਣਾਇਆ ਪ੍ਰਚਾਰਕਾਂ ਨੂੰ। ਹੁਣ ਅਜੇ ਨਹੀਂ ਬੋਲਣਾ, ਹੁਣ ਬੋਲੋ ਕਿ ਲਾੜਾ ਹੁਣ ਉਤਰਨ ਲੱਗਿਆ, ਹੁਣ ਸ਼ਬਦ ਬੋਲੋ ਉੱਚੀ ਉੱਚੀ, ਹਮ ਘਰ ਸਾਜਣ ਆਏ, ਹਮ ਘਰ ਸਾਜਣ ਆਏ। ਇੱਕ ਇਹ ਗੁਰਬਾਣੀ ਨਾਲ ਖਿਲਵਾੜ ਨਹੀਂ ਹੋ ਰਿਹਾ? ਤੁਸੀਂ ਕਿੰਨੇ ਗਾਣੇ ਸੁਣੇ ਹੋਣਗੇ, ਸਾਜਣ ਸ਼ਬਦ ਬੋਲ ਬੋਲ ਕੇ ਉਹ ਲੜਕੀ ਲੜਕੇ ਵਾਲੇ ਗਾਣੇ ਗਾਉਂਦੇ ਨੇ। ਇਹ ਗੁਰਬਾਣੀ ਗਾਣਿਆਂ ਦੇ ਰੂਪ ਦੇ ਅੰਦਰ ਆ ਕਿ ਮੇਰਾ ਘਰ ਵਾਲਾ ਆ ਰਿਹਾ ਤੇ ਗਾਣੇ ਬੋਲੋ ਸਾਰੇ ਜਾਣੇ। ਗੁਰਬਾਣੀ ਦਾ ਅਰਥ ਤੇ ਵੇਖੀਏ ਨਾ ਆਪਾਂ ਕਿ ਮਹਾਰਾਜ ਤੇਰੇ ਬਾਣੀ ਨੂੰ ਪੜ੍ਹਿਆ ਤੇ ਮੇਰੇ ਹਿਰਦੇ ਰੂਪੀ ਘਰ ਦੇ ਅੰਦਰ ਤੇਰਾ ਪ੍ਰਕਾਸ਼ ਹੋ ਗਿਆ, ਤੇਰੀ ਗਿਆਨ ਆ ਗਿਆ, ਤੇਰਾ ਸਮਝ ਆ ਗਿਆ। ਇਸ ਤਰ੍ਹਾਂ ਲੱਗਦਾ ਕਿ ਮੈਂ ਸੁਹਾਗਣ ਬਣ ਗਈ, ਮੇਰੇ ਸਿਰ ਦੇ ਉੱਤੇ ਹੁਣ ਕੋਈ ਸਾਈਂ ਹੈ।
ਇਹਦਾ ਅਰਥ ਇਹ ਹੈ, ਪੱਲੇ ਦੇ ਉੱਤੇ ਪੜ੍ਹਿਆ ਜਾਣ ਵਾਲਾ ਜਿਹੜਾ ਅਸੀਂ ਨੂੰ ਗ੍ਰੰਥੀ ਸਿੰਘ ਵੱਲੋਂ ਕਿਹਾ ਜਾਂਦਾ ਹੈ ਕਿ ਲੜਕੀ ਦੇ ਪਿਤਾ ਨੂੰ ਬੇਨਤੀ ਹੈ ਕਿ ਲੜਕੇ ਦਾ ਪੱਲਾ ਲੜਕੀ ਦੇ ਹੱਥ ਵਿੱਚ ਫੜਾਓ। ਉਦੋਂ ਰਾਗੀ ਸਿੰਘਾਂ ਵੱਲੋਂ ਸ਼ਬਦ ਪੜ੍ਹਿਆ ਜਾਂਦਾ। ਜੇਕਰ ਗੁਰਮਤਿ ਨੂੰ ਪੜ੍ਹਨ ਵਾਲਾ, ਗੁਰਬਾਣੀ ਨੂੰ ਸਮਝਣ ਵਾਲਾ ਜੇਕਰ ਰਾਗੀ ਸਿੰਘ ਹੁੰਦਾ, ਕਹਿੰਦਾ ਮੈਂ ਨਹੀਂ ਸ਼ਬਦ ਪੜ੍ਹਨਾ ਇਹ ਵਾਲਾ, ਤੇ ਅਸੀਂ ਫੇਰ ਥੱਲੇ ਸੰਗਤ ਵਿੱਚ ਬੈਠ ਕੇ ਕਟਾਕਸ਼ ਕਰਦੇ ਹਾਂ, ਸਾਰੇ ਪੜ੍ਹਦੇ ਨੇ ਭਾਈ ਸਾਹਿਬ, ਤੁਸੀਂ ਕਿਉਂ ਨਹੀਂ ਪੜ੍ਹਨਾ? ਹੱਬੇ ਸਾਕ ਉਡਾਵੇ ਡਿੱਠੇ ਤੋ ਪੱਲੇ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ। ਮੈਂ ਕਿਸੇ ਦੀ ਉਸਤਤ ਕਰਨੀ ਛੱਡ ਦਿੱਤੀ, ਖੁਸ਼ਾਮਦਾਂ ਕਰਨੀਆਂ ਛੱਡ ਦਿੱਤੀਆਂ, ਮੈਂ ਨਿੰਦਿਆ ਕਰਨੀ ਛੱਡ ਦਿੱਤੀ। ਹੱਬ ਕਿਛ ਤਿਆਗੀ, ਮੈਂ ਸਭ ਕੁਝ ਛੱਡ ਦਿੱਤਾ। ਹੱਬੇ ਸਾਕ ਉਡਾਵੇ ਡਿੱਠੇ ਤੋ ਪੱਲੇ, ਇਹ ਲਾੜੇ ਲਾੜੀ ਦਾ ਸ਼ਬਦ ਹੈ ਨਹੀਂ। ਦੂਸਰੀ ਗੱਲ ਇਹ, ਆਨੰਦ ਕਾਜ ਮਰਿਆਦਾ ਉੱਤੇ ਜੇਕਰ ਗੱਲ ਕੀਤੀ ਜਾਂਦੀ ਹੈ ਪ੍ਰਚਾਰਕ ਵੱਲੋਂ, ਅਸੀਂ ਬੜਾ ਅਸੀਂ ਕਿਤੇ ਨਾ ਕਿਤੇ ਗੱਲ ਕਰਦੇ ਹਾਂ, ਇਹ ਨਵੀਆਂ ਗੱਲਾਂ ਹੋਣ ਲੱਗ ਗਈਆਂ। ਨਹੀਂ, ਇਹ ਗੁਰਬਾਣੀ ਦੇ ਅਨੁਸਾਰ ਹੈ। ਮੈਂ ਉਦੋਂ ਵੀ ਆਪ ਜੀ ਨਾਲ ਜ਼ਿਕਰ ਕੀਤਾ ਸੀ, ਹਰੇਕ ਇਨਸਾਨ ਦਾ ਕੋਈ ਕਿਸੇ ਨਾ ਕਿਸੇ ਚੀਜ਼ 'ਚ ਮਾਹਿਰ ਹੁੰਦਾ ਹੈ। ਜਿਹੜਾ ਡਾਕਟਰ ਹੁੰਦਾ ਉਹ ਇੰਜੀਨੀਅਰਿੰਗ ਦੀਆਂ ਗੱਲਾਂ ਨਹੀਂ ਕਰ ਸਕਦਾ। ਹੁਣ ਡਾਕਟਰ ਨੂੰ ਕਿਹਾ ਤੂੰ ਨਕਸ਼ੇ ਬਣਾ ਕੇ ਦੇ ਸਾਨੂੰ, ਤਾਂ ਜੇ ਨਕਸ਼ੇ ਵਾਲੇ ਨੂੰ ਕਹੋ ਕਿ ਤੁਸੀਂ ਸਾਨੂੰ ਮੈਡੀਕਲ ਟਰੀਟਮੈਂਟ ਕਰਕੇ ਦੇ। ਹਾਂ, ਸਾਡਾ ਕੋਈ ਡਿਪਾਰਟਮੈਂਟ ਅਸੀਂ ਐਕਸਪਰਟ ਜ਼ਰੂਰ ਹੋ ਸਕਦੇ ਹਾਂ। ਜੇਕਰ ਪ੍ਰਚਾਰਕ ਗੁਰਬਾਣੀ ਨੂੰ ਪੜ੍ਹਨ ਵਾਲਾ ਸਾਨੂੰ ਦੱਸ ਰਿਹਾ ਤੇ ਉੱਥੇ ਅਸੀਂ ਇਹ ਉਸੇ ਲੜਾਈ ਵਾਲਾ ਮਾਹੌਲ ਨਾ ਬਣਾਈਏ, ਉੱਥੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਅੱਛਾ ਭਾਈ ਸਾਹਿਬ ਸੱਚੀ ਇਹ ਕਿੱਥੋਂ ਤੁਸੀਂ ਗੱਲ ਕੀਤੀ ਹੈ, ਰਹਿਤ ਮਰਿਆਦਾ ਉਹ ਕੀ ਹੈ? ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕੀਤੀ ਹੈ, ਕਿਹੜੀ ਪੰਕਤੀ ਨੂੰ ਆਧਾਰ ਬਣਾ ਕੇ ਗੱਲ ਕੀਤੀ ਹੈ? ਜੇਕਰ ਪ੍ਰਚਾਰਕ ਗਲਤ ਹੈ ਫਿਰ ਫਿਰ ਗੱਲ ਕਰਨ ਦਾ ਹੱਕ ਹੈ, ਨਹੀਂ ਤਾਂ ਗੁਰਬਾਣੀ ਨੂੰ ਮੰਨੀਏ। ਦੂਸਰੀ ਗੱਲ ਇਹ, ਜਦੋਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ ਹੈ, ਚੜ੍ਹਾਈ ਕਰਨ ਤੋਂ ਬਾਅਦ ਅਸੀਂ ਅੰਤਿਮ ਅਰਦਾਸ ਸਮਾਗਮ ਰੱਖਦੇ ਹਾਂ ਨਾ ਜੀ। ਗੁਰੂ ਸਾਹਿਬ ਦੀ ਬਾਣੀ ਦੇ ਪਾਠ ਹੋਏ, ਅਖੰਡ ਪਾਠ ਸਾਹਿਬ ਹੋਏ, ਸਹਿਜ ਪਾਠ ਹੋਏ, ਉਸ ਤੋਂ ਉਪਰੰਤ ਕੀਰਤਨ ਹੋਇਆ, ਕੀਰਤਨ ਤੋਂ ਬਾਅਦ ਅਰਦਾਸ ਕੀਤੀ, ਉਸ ਮ੍ਰਿਤਕ ਪ੍ਰਾਣੀ ਦੇ ਨਿਮਿਤ ਅਰਦਾਸ ਕਰ ਦਿੱਤੀ। ਉਸ ਤੋਂ ਬਾਅਦ ਸ਼ਰਧਾਂਜਲੀ ਨਾਂ ਦਾ ਕੋਈ ਸ਼ਬਦ ਰਹਿ ਜਾਂਦਾ ਹੈ? ਜਿਉਂਦਿਆਂ ਜੀ ਇਨਸਾਨ ਨੇ ਕਦੇ ਕਿਸੇ ਦੀ ਸਿਫਤ ਨਹੀਂ ਕਦੇ ਕੀਤੀ ਹੁੰਦੀ। ਜੇਕਰ ਅੱਜ ਦੇ ਸਮੇਂ ਅੰਦਰ ਕਿਸੇ ਨੇ ਆਪਣੀ ਸਿਫਤ ਸੁਣਨੀ ਹੈ ਤਾਂ ਉਹਨੂੰ ਮਰਨਾ ਪਏਗਾ ਉਹਦੇ ਪਰਿਵਾਰ ਵਿੱਚ, ਜੇਕਰ ਸੁਣਨਾ ਚਾਹੁੰਦਾ ਪਰਿਵਾਰ ਉਹਦਾ ਉਹਦੀ ਸਿਫਤ। ਇਨਸਾਨ ਮਰ ਕੇ ਚਲਿਆ ਜਦੋਂ ਸਿਫਤਾਂ ਦੇ ਪੁੱਲ ਬਣ ਦਾਂਗੇ ਆਪਾਂ। ਜਿਉਂਦਿਆਂ ਜੀ ਅਸੀਂ ਕਿਸੇ ਨਾਲ ਭਾਵੇਂ ਲਾ ਕੇ ਨਾ ਖਾਧੀ ਹੋਏ, ਪਰ ਮਰਨ ਤੋਂ ਬਾਅਦ ਮਾਫ ਕਰਿਓ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਸਿਫਤਾਂ ਦੇ ਪੁੱਲ ਬਣਦੇ ਆਪਾਂ। ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਜੇਕਰ ਮਹਾਰਾਜ ਨੇ ਆਪਣੀ ਬਾਣੀ ਦਾ ਉਪਦੇਸ਼ ਦੇ ਦਿੱਤਾ, ਹੁਕਮਨਾਮੇ ਹੋ ਗਏ, ਕੀਰਤਨ ਹੋ ਗਿਆ, ਉਸ ਤੋਂ ਬਾਅਦ ਸ਼ਰਧਾਂਜਲੀ ਨਾਂ ਦਾ ਕੋਈ ਇਹ ਚੀਜ਼ ਥਾਂ ਜਾਂ ਜਗ੍ਹਾ ਰਹਿ ਹੀ ਨਹੀਂ ਜਾਂਦੀ। ਹਾਂ, ਪਰਿਵਾਰ ਵੱਲੋਂ ਧੰਨਵਾਦ ਜ਼ਰੂਰ ਹੋ ਸਕਦਾ ਹੈ, ਤੁਸੀਂ ਦੁੱਖ ਦੀ ਘੜੀ 'ਚ ਮੇਰੇ ਨਾਲ ਖੜੇ ਹੋ, ਤੁਹਾਡਾ ਬੜਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਨਾ ਕਿਸੇ ਮੰਤਰੀ ਦੀ, ਸੰਤਰੀ ਦੀ। ਮਹਾਰਾਜਾ ਰਣਜੀਤ ਸਿੰਘ ਆਇਆ ਸੀ ਕਲਗੀ ਲਗਾ ਕੇ ਸਿਰ ਦੇ ਉੱਤੇ। ਦਰਬਾਰ ਸਾਹਿਬ ਦੇ ਗ੍ਰੰਥੀ ਕਹਿੰਦੇ ਸਾਨੂੰ, ਜੇ ਮਹਾਰਾਜਾ ਬਣ ਕੇ ਆਇਆ ਤੇ ਆਪਣੀਆਂ ਕਲਗੀਆਂ ਤੇ ਆਪਣੇ ਰਾਜ ਭਾਗ ਬਾਹਰ ਛੱਡ ਕੇ ਆ, ਇਹ ਗੁਰੂ ਦਾ ਦਰ ਹੈ। ਆਨੰਦ ਕਾਰਜ ਜਦੋਂ ਹੁੰਦੇ ਨੇ, ਕਲਗੀ ਲਾੜੇ ਦੀ ਬਾਹਰ ਹੀ ਉਤਾਰ ਕੇ ਰੱਖਿਆ ਕਰੋ, ਫਿਰ ਅਸੀਂ ਐਂਟਰ ਕਰੀਏ ਅੰਦਰ। ਪਾਤਸ਼ਾਹ ਤੇਰੇ ਕੋਲੋਂ ਗ੍ਰਹਿਸਥ ਧਰਮ ਦਾ ਮੈਂ ਉਪਦੇਸ਼ ਲੈਣ ਵਾਸਤੇ ਆਇਆ ਹਾਂ। ਇਹ ਛੋਟੀਆਂ-ਛੋਟੀਆਂ ਮਰਿਆਦਾ ਦੀਆਂ ਗੱਲਾਂ ਵਾਂ ਨੇ, ਇਹਨਾਂ ਨੂੰ ਅਸੀਂ ਜ਼ਰੂਰ ਸਮਝੀਏ। ਗੁਰਬਾਣੀ ਦਾ ਫਲਸਫਾ ਤੇ ਅਜੇ ਬਹੁਤ ਦੂਰ ਹੈ। ਇਸ ਘੱਟੋਂ ਘੱਟ ਇੱਕ ਮਰਿਆਦਾ ਨੂੰ ਲਾਗੂ ਕਰੀਏ ਆਪਣੇ ਘਰਾਂ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਬੈਠਣ ਦਾ ਇੱਕ ਡਿਸਿਪਲਨ, ਜਿੱਥੇ ਮਹਾਰਾਜ ਦੀ ਨਿਰਾਦਰੀ ਨਾ ਹੋਏ ਇਹ ਚੀਜ਼ ਦੀ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ। ਆਹ ਸਿੱਖ ਰਹਿਤ ਮਰਿਆਦਾ ਹੈ, ਗੁਰਦੁਆਰਾ ਸਾਹਿਬ ਬਹੁਤ ਪਈਆਂ ਹੋਈਆਂ ਨੇ, ਤਕਰੀਬਨ ਅੱਠ ਨੌ ਮਹੀਨੇ ਮੈਨੂੰ ਹੋ ਗਏ ਉਦੋਂ ਦੀਆਂ ਇੱਦਾਂ ਪਈਆਂ ਨੇ। ਜੇਕਰ ਕੋਈ ਪੜ੍ਹਨਾ ਚਾਹੁੰਦਾ ਹੈ ਸਿੱਖ ਰਹਿਤ ਮਰਿਆਦਾ, ਸਤਾਈ ਕੁ ਪੰਨੇ ਹੋਣਗੇ ਇਹਦੇ, ਬੱਤੀ ਪੰਨੇ ਨੇ। ਇਹਨੂੰ ਜ਼ਰੂਰ ਇੱਕ ਵਾਰ ਪੜ੍ਹੋ, ਮਨ ਦੇ ਬੜੇ ਸ਼ੰਕੇ ਜਿਹੜੇ ਹਨ ਉਹ ਦੂਰ ਹੋਣਗੇ। ਪਾਤਸ਼ਾਹ ਮਿਹਰਮਤ ਕਰਨ। ਪੜ੍ਹੀ ਹੋਈ ਗੁਰਬਾਣੀ, ਕੀਤੀ ਹੋਈ ਵਿਚਾਰ ਸਾਡੇ ਸਾਰਿਆਂ ਦੇ ਜੀਵਨ ਦਾ ਆਧਾਰ ਬਣ ਜਾਏ। ਜਿਹੜੀ ਗੱਲ ਤੁਹਾਨੂੰ ਗੁਰਮਤਿ ਦੇ ਉਲਟ ਲੱਗਦੀ ਹੈ ਮੇਰੇ ਵੱਲੋਂ ਬੋਲੀ ਹੋਈ, ਉਹ ਕੋਈ ਵੀ ਮੈਨੂੰ ਸਵਾਲ ਕਰ ਸਕਦਾ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।